ਕਰ ਐ ਜੇ ਨਾ ਹਾਸਾ ਜੇ ਨਾ ਕਰਨਾ ਸੌਦਾ ਕਰਾ, ਸੌਦੇ 'ਚ ਕੋਈ ਹੱਸਿਆ ਨਹੀਂ ਕਰਦੇ।
ਆਈ ਦੱਸ ਦੋ ਪੜਨ ਨੂੰ ਕੀ ਆ। ਨਾ ਕੋਈ ਨਹੀਂ ਪੈਸੇ।
ਆ ਧੱਕਾ ਤੇਰੇ ਨਾਲ ਕੋਈ ਨਹੀਂ, ਤੇਰੀ ਚੀਜ਼ ਹੈ ਨਾ ਬਾਈ ਰਾਜੂ ਧੱਕਾ ਕਿਸੇ ਨਾਲ ਕਰੇ।
ਆਹੋ ਜੀ, ਉਹ ਤਾਂ ਠੀਕ ਆ। ਨਾ ਕਰਦੇ ਨਹੀਂ, ਉਹ ਤਾਂ ਮੈਨੂੰ ਪਤਾ।
ਯਾਰ
ਪੈਸੇ ਪੈਸੇ ਤਾਂ ਫੇਰ ਲੈ ਲਾਂਗੇ, ਪੈਸੇ ਕਿੱਥੇ
ਮਖਿਆਲ ਲੜਦਾ ਖੁੱਲ ਕੇ ਐ ਕਰ,
ਉਹਨੂੰ ਤਾਂ ਪੁੱਛਿਆ ਵੀ
ਕਰਦੇ ਲੱਗੇ।
ਪੈਸੇ ਬਿਨਾਂ ਤੂੰ ਜਾਣ ਵੀ ਨਹੀਂ ਦਿੰਦਾ, ਰੱਸਾ ਪਾ ਲੇਗਾ ਸਾਡੇ
ਨਹੀਂ ਕੋਈ ਨਹੀਂ। ਹਾਂ,
ਗੱਲ ਹੈ।
ਪੈਸੇ ਫੇਰ ਫੇਰ ਕਦ ਲੈ ਲੇਗਾ? ਹੁਣੇ ਦੇਵਾਂਗੇ
ਆਹੋ, ਕੋਈ ਹਿਸਾਬ ਚ ਕਰ ਦੋ ਨਾ।
ਫਿਰ ਤਿੰਨ ਮਹੀਨੇ ਵਾਲੀ ਧਾਰ ਕਰ ਲਾਂਗੇ ਆ।
ਇਹ ਬੱਕਰੀ ਬੱਕਰੀ ਬਾਰੇ ਦੱਸ ਦੇ ਪਹਿਲਾਂ।
ਬੱਕਰੀ ਜੀ ਬਹੁਤ ਵਧੀਆ, ਬੱਕਰੀ 'ਚ ਕੋਈ ਨੁਕਸ ਨਹੀਂ।
ਅੱਛਾ,
ਚੰਗੇ ਨੂੰ ਚੰਗਾ ਕਹਾਂਗੇ, ਮਾੜੇ ਨੂੰ ਮਾੜਾ ਕਹਾਂਗੇ।
ਸਹੀ ਗੱਲ ਹੈ,
ਮੈਨੂੰ ਕੋਈ ਕਿਸੇ ਦੀ ਚੇਫ ਨਹੀਂ, ਬੇਸ਼ੱਕ ਕੋਈ ਮੇਥੋਂ ਸੌਦੇ ਜਮਾ ਨਾ ਕਰਾਵੇ।
ਸਹੀ ਗੱਲ। ਆ ਜਾ
ਅਠਾਰਾਂ ਹਜ਼ਾਰ ਦੀ ਦੇ ਖਰਚਾ ਹੀ ਤੂੰ ਫੜਦਾ ਕਿ
ਨਹੀਂ
ਉਹ ਐ ਕਿਹੜਾ ਲੈ ਕੇ ਐ ਕਿਹੜਾ ਲੈ ਕੇ ਖੜਤਾ ਜਾ।
ਖੋਕੇ ਨਹੀਂ ਜਾਣਾ।
ਉਹ ਖੋਂਦੇ ਤਾਂ ਨਹੀਂ।
ਛੋਟੇ ਵੀਰ ਗੁੱਸੇ ਨਾ ਹੋ,
ਚੱਲ ਕੋਈ ਨਹੀਂ, ਐ ਤਾਂ ਹੁੰਦਾ ਹੀ ਆ।
ਗੁੱਸੇ ਨਾ ਹੋ, ਗੁੱਸੇ ਨਾ ਹੋ, ਗੁੱਸੇ ਨਾ ਹੋ, ਖੋ ਕੇ ਨਹੀਂ ਲਿਜਾਂਦਾ।
ਕੋਈ ਨੀ, ਤਾਂ ਜੇ ਆਪਾਂ ਨੂੰ ਪੁੱਗੂ ਆਪਾਂ ਤਾਂ ਦੇਵਾਂਗੇ ਪੁੱਤ, ਐ ਨਹੀਂ ਦਿੰਦੇ।
ਤੇਰੀ ਬੱਕਰੀ ਤੇਰੀ ਲਵੀ ਰਹੂ।
ਹਾਂ, ਇਹ ਨਹੀਂ ਐ ਤਾਂ
ਮੁੰਡਾ ਡਰ ਗਿਆ ਤੇ ਯਾਰ ਉਹਦਾ ਬੱਕਰੀ ਦਾ। ਲੋ ਬਾਈ ਜੀ, ਸੌਦਾ ਕਰ ਦਿਆਂਗੇ ਬੱਕਰੀ ਦਾ। ਲੌਂਗੋਵਾਲ ਮੰਡੀ ਤੇ ਖੜੇ ਆਂਗੇ, ਬੱਕਰੀ
ਨਾ ਚੱਕਦੇ
ਪਾਸ ਹੈ ਬਾਈ, ਕੋਈ ਗੱਲ ਨਹੀਂ,
ਦੇਖ ਲਓ।
ਛੱਡ ਦੇ।
ਸਹੀ ਹੈ।
ਲਓ ਜੀ
ਆਰਡਰ ਲੱਗਾ ਹੀ ਰਹਿੰਦਾ, ਚੌੜਾ ਕਰ ਲੈ ਵੀਰੇ ਖੜ।
ਰਾਜੂ, ਕਿਵੇਂ ਆ ਬੱਕਰੀ? ਬੱਕਰੀ ਬਾਰੇ ਦੱਸ ਦੇ ਪਹਿਲਾਂ।
ਬੱਕਰੀ ਜੀ ਬਹੁਤ ਵਧੀਆ, ਬੱਕਰੀ 'ਚ ਕੋਈ ਨੁਕਸ ਨਹੀਂ।
ਅੱਛਾ,
ਚੰਗੇ ਨੂੰ ਚੰਗਾ ਕਹਾਂਗੇ, ਮਾੜੇ ਨੂੰ ਮਾੜਾ ਕਹਾਂਗੇ।
ਸਹੀ ਗੱਲ ਹੈ,
ਮੈਨੂੰ ਕੋਈ ਕਿਸੇ ਦੀ ਚੇਫ ਨਹੀਂ, ਬੇਸ਼ੱਕ ਕੋਈ ਮੇਥੋਂ ਸੌਦੇ ਜਮਾ ਨਾ ਕਰਾਵੇ।
ਸਹੀ ਗੱਲ। ਆ ਜਾ।
ਆਪਾਂ ਨੇ ਸੱਚ ਤੋਲਣਾ, ਤਾਂ ਹੀ ਗੜਕੇ ਨਾਲ ਮੰਡੀਆਂ ਦੇ ਵਿੱਚ ਬੋਲਣਾ, ਨਹੀਂ ਕੋਈ ਬੋਲਣ ਵੀ ਨਹੀਂ ਦਿੰਦਾ।
ਹਾਂ ਠੀਕ ਹੈ ਜੀ।
ਵੀ ਸੌਦਾ ਅਗਲੇ ਦੀ ਕਿਸਮਤ ਦਾ ਹੋਵੇ ਨਾ ਹੋਵੇ, ਉਹ ਅਗਲੇ ਦੀ ਮਰਜ਼ੀ। ਮਹਿੰਗੀ ਮੰਦੀ ਅਗਲਾ ਸਰਦਾਰ ਜੀ ਲਵੇ ਨਾ ਲਵੇ,
ਹਾਂਜੀ ਹਾਂਜੀ,
ਆਪਾਂ ਤਾਂ ਭੇਡ ਪੜਿਆਉਣ ਵਾਲੇ ਆ। ਬੱਕਰੀ ਲੈ ਦਾਂਗੇ, ਸੇਵਾ ਅਗਲਾ ਕਰੇ ਨਾ ਕਰੇ, ਮੈਂ ਤਾਂ ਕੱਖ ਨਹੀਂ ਪਾਉਣ ਜਾਣੇ। ਜੇ ਅਗਲਾ ਕੱਲ ਨੂੰ ਬੰਨ ਕੇ ਮਾੜੀ ਕਰੂ ਤਾਂ ਫਿਰ ਮੈਂ ਕੀ ਕਰਨਾ? ਮਾੜੀ ਕਰੇ ਮੇਰੇ ਕੰਨੀ ਤਾਂ ਮੈਂ ਤਾਂ ਕਹਿਣਾ ਸੇਵਾ ਕਰ।
ਤਾਂ ਸੇਵਾ ਤੇ ਡਿਮਾਂਡ ਹੈ ਜੀ।
ਹਾਂਜੀ, ਚੌੜਾ ਕਰ ਲਓ ਮਾੜਾ ਜਿਹਾ ਖਾੜਾ, ਕਿਉਂਕਿ ਆਪਣੀ ਵੀਡੀਓ ਦੇ ਵਿੱਚ ਬੱਕਰੀ ਆਉਣੀ ਚਾਹੀਦੀ ਹੈ।
ਕਰ ਲਓ ਮਾੜਾ ਜਿਹਾ ਹੋ ਜੂ। ਸਾਹਮਣੇ ਆ ਜਾ। ਕੋਈ ਨਹੀਂ, ਆ ਜਾ। ਸੇਮੀ
ਕਿਹਦੀ ਬੱਕਰੀ ਹੈ ਵੀਰੇ?
ਬਾਈ ਕਿਹੜੇ ਦੀ ਹੈ ਬੱਕਰੀ?
ਆਪਣੀ ਆਪਣੀ ਵੀਰੇ, ਆਪਣੀ।
ਉਰੇ ਆ, ਉਹ ਉੱਥੇ ਆ,
ਹਾਂ ਵੀਰੇ,
ਉਰੇ ਆ ਤੂੰ ਬੱਕਰੀ ਵਾਲਿਆ, ਤੂੰ ਮੇਰੇ ਬਾਂਡੇ ਆ ਮੜ ਇੱਕ ਮੇਰੇ ਨਾਲ।
ਉੱਥੇ ਰਾਜੂ ਕੋਲੇ ਆ। ਕਿਵੇਂ ਆ ਬੱਕਰੀ ਹੈ? ਕਿੰਨੇ ਦੰਦ ਹੈਗੀ?
ਬਾਈ ਜੀ ਉਹਦੀਆਂ ਪਰਚੀਆਂ ਸਾਂਭ ਕੇ ਰੱਖਿਓ।
ਦੇਖ ਲਓ ਜੀ, ਚੈੱਕ ਕਰ ਲਓ ਦੰਦ ਦਾ। ਹਾਂ, ਪੂਰੇ ਦੰਦ ਕਰ ਦੇਖੋ ਯਾਰ, ਲਓ ਦੰਦ ਗਿਣ ਲਓ।
ਹਾਂਜੀ
ਹਾਂ ਜੀ, ਇਹਦੇ ਕੀ ਆ ਸਾਹਮਣੇ ਦੰਦ।
ਛੋਟੇ ਵੀਰ ਕੀ ਮੰਗਦਾ ਸਹੀ ਦੱਸ।
ਪੈਂਤੀ ਹਜ਼ਾਰ ਮੰਗਦੇ ਜੀ।
ਬਾਹਲਾ ਕੇਸ ਕਰੜਾ
ਕੱਲੀ ਬੱਕਰੀ ਦਾ ਬਾਹਲਾ ਕੱਢ ਰਾਜੂ।
ਬਾਹਲਾ ਕਰੜਾ, ਫਿਰ ਤਾਂ ਮੇਰਾ ਕੋਈ ਫਾਇਦਾ ਨਹੀਂ ਉਰੇ ਢੋਲਕੀਆਂ ਛੈਣੇ ਖੜਕਾਉਣ ਦਾ। ਐਵੇਂ ਸਾਜ਼ਬਾਜ਼ ਕਸੀਏ, ਵਕਤ ਖੋਟਾ ਕਰੀਏ।
ਗੱਬਣਾ ਬੱਕਰੀ,
ਬੱਕਰੀ ਦੇ ਥੱਲੇ ਬੱਚੇ ਨੇ ਜੀ ਦੋ
ਗੱਬਣਾ ਜੀ, ਦੋ ਬੱਚੇ ਨੇ ਜੀ।
ਦੋ ਬੱਚੇ ਨੇ,
ਬੱਚੇ, ਲਿਆਓ ਲਾ ਕੇ
ਬੱਚੇ ਲੈ ਲੈਣੇ
ਬੱਚੇ ਲਿਆਓ
ਜਾਓ ਮੁੰਡਿਆਂ ਵਿਚਾਲੇ ਲਿਆ ਖਾੜੇ ਦੇ।
ਇਹ ਫੜ ਕੇ ਬੱਚੇ ਲੈ ਜਾ ਕੇ ਭੱਜ ਕੇ।
ਕੱਲ ਨੂੰ ਲੈਣੀ ਦੇਣੀ ਗੱਲ ਪੈ ਜੇ, ਬੱਚੇ ਹੋਰ ਦੇ ਦੇ ਦੇਖ ਲਈਏ ਹੋਰ।
ਬਾਈ, ਖੁੱਲਾ ਕਰ ਲਓ ਬਾਈ ਖਾੜਾ ਬਾਈ ਬਣ ਕੇ।
ਨਾ ਨਾ, ਉਹ ਲਿਆਉਣਾ ਜੀ, ਬਾਈ ਪਿੱਛੇ ਲਿਆਉਣਾ ਜੀ, ਲਿਆਉਣਾ।
ਵੀਡੀਓ ਨਾਲ ਬਣੂਗੀ ਬੱਚਿਆਂ ਦੀ, ਕੱਚਿਆਂ ਦੇ ਪੱਕਿਆਂ ਦੀ,
ਲੈ ਬੱਚੇ ਚਕਾ ਕੇ ਲਿਆ, ਭੱਜ ਕੇ ਜਾ,
ਦੋ ਬੱਚੇ ਨੇ ਬਾਈ। ਕੀ ਕੀ
ਕਿੱਗੀ
ਭੱਜ ਕੇ ਜਾ।
ਨੇ?
ਤੇ ਜੱਕਿਆਂ ਦੀ।
ਪੱਠਾ ਨੇ ਜੀ।
ਦੋ ਪੱਠਾਂ ਨੇ।
ਹਾਂ ਜੀ,
ਲੋ ਬਾਈ ਜੀ, ਦੋ ਪੱਠਾਂ ਨੇ ਬੱਕਰੀ ਮਗਰ ਹੈਗੀ ਹੈਗੀ ਛੱਤੀ ਇੰਚ ਕੱਦ ਦੀ ਬੱਕਰੀ।
ਹੂੰ।
ਅੱਛਾ ਚੱਲ ਕੋਈ ਨਾ,
ਬੱਕਰੀ ਦਿਖਾ ਦੇ ਸਰ ਇੱਕ ਵਾਰੀ।
ਕੋਈ ਨਹੀਂ ਜੀ, ਕੋਈ ਨਾ ਦਿਖਾਵਾਂਗੇ।
ਕੋਈ ਨਹੀਂ, ਕੋਈ ਨਹੀਂ।
ਬਾਈ ਮਾੜੀ ਜਿਹੀ ਭੀੜ, ਚੌੜੇ ਹੋ ਜਾਓ ਯਾਰ, ਚੌੜਾ ਕਰ ਲੋ ਖਾੜਾ ਛੋਟੇ ਬਾਈ, ਇਹ ਆਪਣੀ ਬਸ ਚ ਵਧੀਆ ਰਹੋਗੇ।
ਆ ਨਾ ਪੁੱਤ ਨਾ, ਨਹੀਂ ਹੁੰਦੇ ਮੇਰਾ।
ਚੌੜੇ ਹੋ ਜਾਓ ਮਾੜੇ ਜੇ ਬਾਈ, ਛੋਟੇ ਮਾੜੇ ਜਿਹਾ ਚੌੜੇ ਹੋ ਜਾਓ ਯਾਰ।
ਆ ਜੀ ਪੱਠ ਇੱਕ ਨਾ ਦੁੱਧ ਨਹੀਂ ਪੀਣ ਦਿੰਦੇ ਆਪਾਂ, ਫੜ ਕੇ ਰੱਖਾਂਗੇ। ਇੱਕ ਇਹ ਪੱਠ ਆ ਬਾਈ ਜੀ।
ਲਿਆਉਂਦਾ ਜੀ, ਲਿਆਉਂਦਾ
ਲਿਆ ਰਿਆ ਮੁੰਡਾ ਜੀ, ਆ ਜਾ ਆ ਜਾ, ਲਿਆ ਕਾਸੀ ਫੜ ਲਾ ਕੰਨ ਤੋਂ ਫੜ। ਬਸ ਬਸ
ਬਾਈ। ਕੰਨ ਛੱਡ ਦੇ, ਕਿਤੇ ਨਹੀਂ ਭਾਈ ਦੇ ਮਾਲ ਮੋ ਪਿਛਾਂ ਹੋ ਜਾ ਤੂੰ।
ਉਹਦਾ ਮਾਂ ਦੁੱਧ ਕਰਕੇ ਆ।
ਓਏ ਦੁੱਧ ਦਾ ਝੋਲਾ ਲਾ ਦੇ ਨੇ, ਦੁਬਾਰੇ ਝੋਲਾ ਲਾ ਦੇ, ਲਾ ਦੇ, ਲਾ ਦੇ ਯਾਰ, ਪਾਸ ਲਈ ਕਰ ਹੈ ਬਾਈ।
ਖਾੜਾ ਖੁੱਲਾ ਕਰਾਇਆ ਕਰ ਯਾਰ, ਖਾੜਾ ਖੁੱਲਾ ਕਰਾਇਆ ਹੋਰ।
ਖਾੜਾ ਹੱਥ ਬੰਨ ਕੇ ਖੁੱਲਾ ਬਾਈ ਬਣ ਕੇ, ਹੱਥ ਬੰਨ ਕੇ ਗੁਰੂ ਜੀ ਨੇ ਕਿਹਾ ਮੇਰੇ ਨੇ ਵੀ ਖਾੜਾ ਖੁੱਲਾ ਕਰੋ।
ਆ ਗਏ, ਆ ਗਏ ਜੀ, ਆ ਗਏ,
ਗੁਰੂ ਜੀ ਦੀ ਮੰਨਣੀ ਪਊ ਮੈਨੂੰ।
ਆ ਗਏ। ਹੋਰ ਯਾਰ, ਖਾੜਾ ਖੁੱਲਾ ਕਰਿਆ ਕਰੋ, ਫਿਰ ਪਤਾ ਲੱਗ ਜਾਂਦਾ ਜਾਨਵਰ ਦਾ।
ਇਹ ਦੋ ਪੱਠਾਂ ਨੇ ਜੀ ਇਸ ਬੱਕਰੀ ਦੇ ਨਾਲ।
ਦੇਖੋ ਗੁਰੂ ਜੀ, ਟੇਸਟ
ਹਾਂਜੀ,
ਬੱਕਰੀ ਦਾ ਸੌਦਾ ਹੋ ਰਿਹਾ ਜੀ।
ਕਰੋ। ਕਿਉਂ ਗੁਰੂ ਜੀ ਪਾਸ ਕੋਈ ਨਹੀਂ ਮੰਗਣ ਤੋਂ ਅਗਲੀ ਚੀਜ਼ ਹੈ। ਹਾਂ ਬਾਈ ਮੜ ਜਾ
ਠੀਕ ਹੈ, ਪੱਠਾ ਠੀਕ ਹੈ।
ਬਸ, ਛੱਡ ਦੇ ਇੱਥੇ, ਫੜਾ ਦੇ ਮੁੰਡੇ ਨੂੰ ਰੱਸਾ, ਇੱਧਰ ਆ ਜਾ
ਉਰੇ ਆ ਜਾ, ਤੂੰ ਉਰੇ ਆ ਜਾ, ਮੂਹਰੇ ਆ।
ਆ ਜਾ ਵੀ, ਕਿਹੜਾ ਖਰੀਦਦਾਰ ਤੇ ਕਿਹੜਾ ਵੇਚਦਾ।
ਬਾਈ। ਇੱਕ ਦੱਸ ਦੇ ਜੇ ਵੇਚਣੀ ਹੈ ਤਾਂ ਇੱਕ ਲਫ਼ਜ਼ ਚ ਦੱਸ ਦੇ ਵੀ ਉਰੇ ਵੇਚ ਦੇ, ਨਹੀਂ ਹੱਥਾਂ ਤੇ ਹੀ ਰੱਸਾ ਫੇਰੀ ਹੀ ਖੜੀ। ਅੱਜ ਮੰਡੀਆਂ ਨੂੰ ਮੰਡੀਆਂ ਦੋ ਭਿੜ ਗਈਆਂ, ਗਾਹਕ ਵੀ ਘੱਟ ਹੈ।
ਭਾਈ ਪਿੱਛੇ ਨੂੰ ਰਹੋ ਯਾਰ। ਜਾਓ ਚਲੋ ਕੋਈ ਨਹੀਂ।
ਆਪ ਚ ਨੋਕ ਲਿਆ ਆਪਾਂ ਤਾਂ ਮੈਥੋਂ ਲੈ ਲਈ ਬੱਕਰੀ, ਮੈਂ ਤੇਥੋਂ ਲੈ ਲਈ। ਬਾਹਰਲਾ ਗਾਹਕ ਹੁੰਦਾ ਨਾ ਜਦਾ ਫੇਰ ਟੱਕਰ ਮਟੱਕਰੀ ਹੁੰਦੇ ਨੇ, ਇੱਕ ਦੂਜੇ ਚ ਵੱਜਦਾ, ਫੇਰ ਸੌਦਾ ਗਦਾ ਗਦ ਭੱਜਦਾ
ਦੋਨੇ ਪੱਠਾ ਹੀ ਆ।
ਆ ਦੋ ਪੱਠਾਂ ਨੇ ਜੀ।
ਦੋਵੇਂ ਪੱਠਾ ਏ।
ਇਹ ਦੱਸ ਦੋ ਜੀ, ਕੋਈ ਨਹੀਂ ਹੋਣਾ, ਦੱਸ ਦੋ, ਕੋਈ ਨਹੀਂ ਤੁਸੀਂ
ਹੈ।
ਉਹ ਖਾੜਾ ਪੱਟਿਆ ਜਾਊਗਾ।
ਚੱਲ ਕਰ ਲਓ ਹਿਸਾਬ ਨਾਲ, ਤੁਸੀਂ ਦੱਸ
ਬਚਾ ਕੇ, ਬਚਾ ਕੇ। ਠੀਕ ਆ, ਠੀਕ ਆ, ਚੜ੍ਹਦੀ ਕਲਾ, ਚੜ੍ਹਦੀ ਕਲਾ।
ਹਿਸਾਬ ਨਾਲ ਕਰ ਲਓ ਤੁਸੀਂ, ਦੇਖ ਲਓ, ਕੋਈ ਨਹੀਂ
ਮੈਂ ਲਾ ਦਿਆਂ ਪੂਰਾ ਕਰਾ ਅਠਾਰਾਂ ਹਜ਼ਾਰ ਦੀ ਦੇ।
ਤੁਸੀਂ ਵੀ ਦੱਸੋ ਜੀ ਹੋਰ। ਨਹੀਂ
ਖਰਚਾ ਹੀ ਕਿਉਂ ਫੜਦਾ ਕੀ ਖੋ ਕੇ ਨਹੀਂ ਜਾਣਾ।
ਲੈ ਕੇ ਐ ਕਿਹੜਾ ਲੈ ਕੇ ਖੜਤਾ ਜਾ।
ਭਾਈ ਪਿੱਛੇ ਨੂੰ ਹੋ ਯਾਰ।
ਉਹ ਖੋਂਦੇ ਤਾਂ ਨਹੀਂ।
ਛੋਟੇ ਵੀਰ ਗੁੱਸੇ ਨਾ ਹੋ,
ਚੱਲ ਕੋਈ ਨਹੀਂ, ਆਇਆ ਤਾਂ ਹੁੰਦਾ ਹੀ ਆ।
ਗੁੱਸੇ ਨਾ ਹੋ, ਗੁੱਸੇ ਨਾ ਹੋ, ਗੁੱਸੇ ਨਾ ਹੋ, ਖੋ ਕੇ ਨਹੀਂ ਜਾਂਦਾ।
ਕੋਈ ਨਹੀਂ, ਤਾਂ ਜੇ ਆਪਾਂ ਨੂੰ ਪੁੱਗੂ ਆਪਾਂ ਤਾਂ ਦੇਵਾਂਗੇ ਪੁੱਤ, ਐ ਨਹੀਂ ਦਿੰਦੇ।
ਤੇਰੀ ਬੱਕਰੀ ਤੇਰੀ ਲਵੀ ਰਹੂ।
ਆਏ ਨਹੀਂ ਆਏ
ਮੁੰਡਾ ਡਰ ਗਿਆ ਸੀ ਯਾਰ, ਉਹਦਾ ਝੂਠ ਮਾਰ ਡਰ ਗਿਆ ਸੀ।
ਬਾਲੀ ਬਹੁਤ ਸ਼ੌਂਕ ਨਾਲ ਲੈ ਲਈ ਇਹਨੇ।
ਇਹ ਤਾਂ ਰਾਜੂ ਹੈ, ਮੇਰੇ ਮੁੰਡੇ ਗੱਭਰੂ ਖੜੇ ਨੇ ਉਰੇ, ਮੈਂ ਪਤਾ ਨਹੀਂ ਕੀ ਕੁਛ ਕਰਦਾ ਉਰੇ, ਬੋਲਦੇ ਨਹੀਂ ਹੈਗੇ ਵਿਚਾਲੇ।
ਇਹਦਾ ਆਪਣਾ ਹੀ ਬੰਦਾ, ਕੋਈ ਗੱਲ ਨਹੀਂ ਜੇ ਆਪਾਂ ਨੂੰ ਪੁੱਗੂ।
ਹਾਂ ਤੁਸੀਂ ਹੋ ਗਏ
ਛੋਟੇ ਯਾਰ ਪਿੱਛੇ ਨੂੰ ਹੋ ਜਾ ਮਾੜਾ ਯਾਰ।
ਬਾਈ
ਪਿੱਛੇ ਨੂੰ ਹਟੋ ਨਾ ਥੋੜੀ ਥੋੜੀ, ਮਾੜਾ ਮਾੜਾ
ਤਿੰਨ, ਮੈਂ ਹੋ ਗਿਆ ਕੱਲਾ।
ਕੋਈ ਨਹੀਂ, ਤੁਹਾਡੇ ਨਾਲ ਹੀ ਆ ਅਸੀਂ ਸਾਰੇ ਨਾਲ, ਸਾਰੇ ਤੁਹਾਡੇ ਹੀ ਆ।
ਪਿੱਛੇ ਹਟੋ।
ਜਾ ਫਿਰ ਤੂੰ ਆ ਬੁੜੇ ਨੂੰ ਪਰਾਂ ਤੋਰ ਆਪਾਂ।
ਹਾਂ, ਇਹਨੂੰ ਲਾ, ਇਹਨੂੰ ਲਾ ਮੂਰੇ ਲਾ, ਇਹਨੂੰ ਕਰ ਮੂਰੇ, ਨਾ ਨਾ ਤੂੰ
ਲੈ ਕੋਈ ਨਹੀਂ, ਇਹਨੂੰ ਕਰ ਲੋ ਤਾਂ ਕੀ ਲੈ ਆਏ ਕੀ ਆ।
ਬਾ ਠੀਕ ਹੈ ਫਿਰ,
ਇਹਨੂੰ ਕਰ
ਹਾਂ
ਆ ਖੜ ਜਾ, ਲੈ
ਮੂਰੇ।
ਉਹਦਾ ਚਾਹੇ ਨਹੀਂ ਸਾਫ ਜੇ ਨਾਲ ਲਾ ਦੋ, ਦੇਖੋ ਇਹ ਆਪ ਦਾ
ਉਰਾਂ ਕਰ। ਵੀਹ ਹਜ਼ਾਰ ਦੀ ਵੇਚ ਰਿਆ ਬਾਬਾ, ਇੱਕੋ ਹੀ ਦੱਸ ਦੇ ਕੰਨ ਚ, ਕੰਨ ਚ ਪੂਛ ਕੇ ਸੁਣਨਾ ਜਾਵੇ। ਨਹੀਂ ਹੁੰਦੀ, ਨਹੀਂ ਹੁੰਦੀ, ਨਹੀਂ ਹੁੰਦੀ, ਨਹੀਂ ਹੁੰਦੀ।
ਫਿਰ ਹਿਸਾਬ ਨਾਲ ਫਿਰ ਤਾਂ ਜ਼ਿਆਦੇ ਘੱਟ ਆ।
ਬਹੁਤ ਦੂਰ ਫਿਰਦਾ ਤੁਰਿਆ, ਜੰਡ ਕਰੀਰਾਂ ਤੇ ਚੜਿਆ ਫਿਰਦਾ, ਥੱਲੇ ਬੋੜਾਂ ਤੇ ਆ ਜਾ, ਬੋੜਾਂ ਤੇ।
ਫਿਰ ਫਿਰ ਜ਼ਿਆਦੇ ਜ਼ਿਆਦੇ ਥੱਲੇ ਫਿਰ ਤਾਂ ਹੈ ਹੀ। ਫਿਰ ਐ ਤਾਂ ਹੁਣ ਇਹ ਕਹਿੰਦੇ ਵੀ ਪੱਠਾ ਪਾਲ ਲਾਂਗੇ ਮੁੱਚਾ ਕਨਾ। ਵੀਹ ਹਜ਼ਾਰ ਲੱਗ ਚੁੱਕਿਆ ਜੀ।
ਲਾਣੇਦਾਰਾ ਸਾਰਾ ਕੁਛ ਹੁੰਦਾ, ਅਗਲਾ ਲੈਣ ਵਾਲਾ ਵੀ ਆਪਦੇ ਵਾਸਤੇ ਹੀ ਲੈਂਦਾ, ਦੋ ਰੁਪਈਆਂ ਨੂੰ ਫਿਰਦਾ ਹਰੇ।
ਹੋਰ ਮਾਲ ਦਾ ਮੁੱਲ ਜਿਹਾ ਦਵਾ ਦਿਓ,
ਮਾੜਾ ਜਿਹਾ ਹੱਥ ਬੰਨ ਕੇ ਬੇਨਤੀ ਹੈ, ਮੇਰਾ ਗੁੱਸਾ ਨਾ ਕਰੀ, ਮਾੜਾ ਜਿਹਾ ਤੂੰ ਚੁੱਪ ਹੋ ਜਾ।
ਮਾਲ ਮਾਲ ਦਾ ਮੁੱਲ ਜਿਹਾ ਦੇ ਦਿਓ। ਨਾ ਗੁੱਸਾ ਨਹੀਂ ਕਰਦੇ ਜੀ ਉਹ, ਗੁੱਸਾ ਤਾਂ ਕਾਹਦਾ ਨਾ, ਕੋਈ ਨਹੀਂ ਕੋਈ ਨਹੀਂ।
ਹੱਥ ਬੰਨ ਕੇ ਹੈ, ਕੋਈ ਨਹੀਂ ਸਾਡਾ ਪਰਿਵਾਰ, ਤੂੰ ਵੀ ਬਰੋਬਰ ਦਾ ਮੈਂਬਰ ਹੈ, ਬੋਲ ਸਕਦਾ ਹੈ, ਐਡੀ ਗੱਲ ਨਹੀਂ, ਬੋਲ ਵੀ ਸਕਦਾ ਹੈ। ਤੈਨੂੰ ਨਾਰਾਜ਼ ਨਹੀਂ ਮੈਂ ਕਰਦਾ, ਕੋਈ ਗੱਲ ਨਹੀਂ, ਮਾੜਾ ਜਿਹਾ ਇੱਕੋ ਹੀ ਲਫ਼ਜ਼ ਦੱਸ ਦੇ ਬਸ, ਬਾਹਲਾ ਟਾਈਮ ਨਹੀਂ ਲਾਉਣਾ।
ਦੱਸ ਤਾਂ ਦਿੱਤਾ ਜੀ ਹੁਣ ਜ਼ਿਆਦੇ ਨਾ ਹੋਰ ਜੀ
ਨਾ ਨਾ ਹੋਰ ਕਰਾਉਣੇ, ਇੱਕੋ ਹੀ ਦੱਸ ਦੇ, ਇੱਕੋ ਹੀ
ਹੋਰ ਹੋਰ ਸੌਦੇ ਵੀ ਕਰਾਉਣੇ ਆ, ਇੱਕੋ ਹੀ ਦੱਸ ਦੇ।
ਦੱਸਤਾ ਜੀ, ਇਹ ਤਾਂ ਫਿਰ ਜ਼ਿਆਦੇ ਨਹੀਂ ਜੀ, ਕੋਈ ਨਹੀਂ, ਚੱਲਦਾ ਜੀ ਫਿਰ ਰਹਿਣ ਦੋ, ਤਾਂ ਫਿਰ ਜ਼ਿਆਦੇ ਥੱਲੇ ਹੈ ਨਾ।
ਇੱਕੋ ਹੀ
ਜੇ ਹਿਸਾਬ ਚ ਹੁੰਦਾ ਆਪਾਂ ਫਿਰ ਤੁਹਾਡੀ ਮੋੜੀਏ ਕਦੇ ਨਾ ਮੋੜੀਏ।
ਉਹ ਦੂਜਾ ਨੰਬਰ ਹੈ।
ਹੋਰ ਸਾਹਿਬ ਜੇ ਮਾੜਾ ਜਿਹਾ ਲਵੇ ਵੀ ਲੱਗ ਜਾਂਦੇ ਫਿਰ ਨਹੀਂ ਆਪਾਂ ਉਹ ਕਹਿੰਦੇ ਉਹ ਤਾਂ ਜਿਆਦੇ ਤਾਂ
ਲਵੇ ਲਾਵਾਂ ਪੂਰਾ ਕਰ ਹੱਥ।
ਇੰਜ ਕਰ, ਥੋੜਾ ਜਿਹਾ ਤੂੰ ਵੇਖ, ਥੋੜਾ ਤੂੰ ਘੱਟ।
ਇਹ ਤਾਂ ਜ਼ਿਆਦੇ ਥੱਲੇ ਖੜੇ ਹੋ।
ਐ ਕਿਉਂ ਕਰਦਾ ਹੱਥ ਨੂੰ ਪਰਾਂ ਨੂੰ ਤੇਰੇ
ਹੋਰ
ਕੋਈ ਨਹੀਂ ਕੋਈ ਨਹੀਂ, ਹੱਥ ਨੂੰ ਆਏ ਵੀ ਆਪਾਂ ਪੈਸੇ
ਹੋਰ ਯਾਰ,
ਮਖਿਆਲ ਲੜਦਾ, ਖੁੱਲ ਕੇ ਐ ਕਰ।
ਪੈਸੇ ਤਾਂ ਫੇਰ ਲੈ ਲਾਂਗੇ, ਪੈਸੇ ਛੱਡ
ਉਹਨੂੰ ਤਾਂ ਪੁੱਛਿਆ ਵੀ ਨਹੀਂ, ਕੋਈ ਨਹੀਂ।
ਪੈਸਿਆਂ ਬਿਨਾਂ ਕੋਈ ਜਾਣ ਵੀ ਨਹੀਂ ਦਿੰਦਾ, ਰੱਸਾ ਪਾ ਲੇਗਾ ਸਾਡੇ
ਹਾਂ,
ਗੱਲ ਹੈ।
ਪੈਸੇ, ਫੇਰ ਫੇਰ ਕਦ ਲੈ ਲੇਗਾ?
ਹਾਂ
ਹੁਣੇ ਦੇਵਾਂਗੇ,
ਆਹੋ, ਕੋਈ ਹਿਸਾਬ ਚ ਕਰ ਦੋ ਨਾ
ਫਿਰ ਤਿੰਨ ਮਹੀਨੇ ਵਾਲੀ ਧਾਰ ਕਰ ਲਾਂਗੇ ਆ।
ਵੀ ਗਰੀਬ ਆਦਮੀ ਹੈ ਵੀ ਵਿਚਾਰਾ ਬੰਦਾ ਮਸਾ ਪਾਲੀ ਆ।
ਉਹ ਵੀ ਗਰੀਬ ਨੇ, ਉਹਨਾਂ ਨੇ ਵਿਸ਼ਵਾਸ ਤਾਂ ਦੇਖ ਮੇਰੇ ਤੇ ਸਿੱਟ ਰੱਖਿਆ ਹੈ,
ਆਹੋ ਬਸ ਅਸੀਂ ਵੀ ਤੁਹਾਡੇ ਤੇ ਸਿੱਟ ਗਿਆ।
ਮੇਰੇ ਤੇ ਸਿੱਟ ਰੱਖਿਆ।
ਹੋਰ ਲਾ ਹੋਰ ਫਿਰ ਹਿਸਾਬ ਨਾਲ ਕਰਦੇ ਯਾਰ ਰਾਜੂ, ਹੁਣ ਅੱਗੇ ਨਹੀਂ ਕਰਦੇ ਹੁਣ ਤੇਰੇ ਤੇ।
ਲੈ ਵੀ ਤੁਹਾਨੂੰ ਮੇਰੇ ਤੇ ਵਿਸ਼ਵਾਸ ਹੈ ਪੱਕਾ, ਚੇ ਲਟਾ ਦਿਆਂ ਚੇ ਮਰਵਾ ਦਿਆਂ,
ਦਸ ਰੁਪਏ ਬਾਅਦ ਘੱਟ
ਦੱਸ ਪੁੱਤ ਫੜ
ਦੇਖੀ ਜਾਊ। ਲੈ ਵੀ ਤੂੰ ਦੱਸ ਮਿੱਤਰਾ, ਫਿਰ ਇਸੇ ਗੱਲ 'ਚ ਆ ਜਾਓ, ਇਸੇ ਗੱਲ 'ਚ ਭਰੋਸਾ ਮੇਰੇ ਤੇ।
ਹਿਸਾਬ ਨਾਲ ਰੱਖਣਾ।
ਜੇ ਭਰੋਸੇ ਜੀ ਤਾਂ ਹੀ ਖੜੇਗਾ, ਇੰਨੇ ਬੰਦੇ ਉਹੀ ਖੜੇ ਨੇ, ਇੰਨੇ ਬੰਦੇ ਉਹੀ ਖੜੇ ਨੇ ਤੁਹਾਡੇ ਦਾਲੇ ਜੀ।
ਜਾਂ ਰੱਬ ਨੂੰ ਜਾਂ ਰੱਬ ਨੂੰ ਪਛਾਣ ਕੇ ਤੇਰੀ ਬੱਕਰੀ ਵੇਚਦਾ ਮੈਂ, ਜਾਂ ਤੇਰੀ ਬੱਕਰੀ ਵੇਚਦਾ ਜੇ ਤੈਨੂੰ ਮੇਰੇ ਤੇ ਭਰੋਸਾ ਹੈ।
ਅੰਦਰੋਂ
ਕਿਉਂ ਬਈ ਕੋਚ ਸਾਹਿਬ?
ਉਹੀ ਤਾਂ ਗੱਲ ਆ, ਸਾਰੇ ਇੰਨੇ ਤੁਹਾਡੇ ਤੇ ਖੜੇ ਹੋ।
ਲੈ ਉਰਾਂ ਕਰ, ਉਰਾਂ ਕਰ ਹੱਥ, ਚੁੱਪ ਵੇ, ਉਰਾਂ ਕਰ, ਐ ਜੇ ਨਾ ਹਾਸਾ ਜੇ
ਹੱਥ ਕਰ
ਆਈ ਦੱਸ ਦੋ ਫੜਨ ਨੂੰ ਕੀ ਆ
ਨਾ ਆਕੜ ਨਾ ਸੌਦਾ ਕਰਾ, ਸੌਦੇ 'ਚ ਕੋਈ ਹੱਸਿਆ ਨਹੀਂ ਕਰਦੇ।
ਨਾ, ਕੋਈ ਨਹੀਂ ਪੈਸੇ
ਆ ਧੱਕਾ ਤੇਰੇ ਨਾਲ ਕੋਈ ਨਹੀਂ, ਤੇਰੀ ਚੀਜ਼ ਹੈ ਨਾ ਬਾਈ ਰਾਜੂ ਧੱਕਾ ਕਿਸੇ ਨਾਲ ਕਰੇ।
ਆਹੋ ਜੀ, ਉਹ ਤਾਂ ਠੀਕ ਆ ਨਾ ਕਰਦੇ ਨਹੀਂ, ਉਹ ਤਾਂ ਮੈਨੂੰ ਪਤਾ ਤੁਹਾਡਾ।
ਉਰਾਂ ਕਰ ਹੱਥ, ਲੈ ਬੱਕਰੀ ਵੇਚਤੀ। ਸਾਡੀ ਵੀਡੀਓ ਵੀ ਬਾਰਾਂ ਕੁ ਮਿੰਟ ਦੀ ਬਣੀ ਨਹੀਂ ਹੋਣੀ ਹਜੇ,
ਚੱਲ ਦੱਸ ਕੋਈ ਨਹੀਂ, ਉਹਦਾ ਜੇ ਪੁੱਗੂ ਆਪਾਂ ਹੀ ਹਾਂ
ਮੁੰਡੇ ਹਸਾਉਣੇ ਵੀ ਨੇ। ਵੇਚਦੇ ਆ
ਨਹੀਂ ਵੇਚਣ ਵਾਸਤੇ ਆਏ ਜੀ, ਹੋਰ ਕਰ ਲੈ।
ਉਹਦਾ ਪੈਸੇ ਗਿਣਦੇ ਗਿਣਦੇ ਪੂਰੀ ਹੋ ਜੂ ਸਾਡੀ ਤਾਂ ਵੀਡੀਓ।
ਹਾਂ ਵੇਚਣ ਵਾਸਤੇ ਆਏ, ਹੋਰ ਕੀ ਹੋਣਾ।
ਲੈ ਉਰਾਂ ਕਾਰਾ, ਵੇਚਤੀ ਵੇਚਤੀ, ਤੈਨੂੰ ਐਡਾ ਭਰੋਸਾ ਅਗਲੇ ਵੀ ਨਹੀਂ ਪੁੱਛੇ, ਜੇ ਲੁੱਟੇ ਜਾਣ ਚਾਹੇ ਕੁੱਟੇ ਜਾਣ।
ਹਾਂ
ਪਹਿਲੀ ਵਾਰ ਅਣਜਾਣ ਆਏ ਨੇ ਮੰਡੀ ਦੇ ਵਿੱਚ। ਚੱਕੋ ਪੱਚੀ ਹਜ਼ਾਰ ਦੀ,
ਲੈ, ਹੋ ਗਈ ਹੋ ਗਈ ਹੋ ਗਈ, ਠੀਕ ਆ
ਆਹ ਰੱਬ ਵਰਗਾ ਸੌਦਾ ਕਰਤਾ। ਹਾਂ,
ਠੀਕ ਆ,
ਜਮਾ ਸਹੀ ਹੈ,
ਹੱਥਾਂ ਤੇ ਫਿਰੀ ਜਾਈ ਖਿੱਚੀ।
ਜਮਾ ਜਾਇਜ਼ ਲਾਏ ਪੈਸੇ। ਇਹ ਉੱਤੇ ਨਹੀਂ, ਪਰ ਬੰਦੇ ਦੀ ਕਦਰ ਕਰਿਆ ਕਰੋ, ਇਹ ਉੱਤੇ ਨਹੀਂ, ਜਮਾ ਸਹੀ ਲਾ।
ਹਾਂ, ਕਦਰ ਹੈਂ ਹਣ ਤੂੰ ਨਾ ਬੋਲ ਛੋਟੂ ਬਾਈ, ਚਾਹੇ ਨਾ ਦੇਈ ਬੱਕਰੀ, ਮਰ ਜਾ, ਚੁੱਪ ਹੋ ਜਾ।
ਨਾ ਆਪਾਂ ਤੈਨੂੰ ਫੜੀ ਹਜੇ ਸਾਈ ਨਹੀਂ ਫੜੀ, ਸਾਈ ਥੋੜੀ ਫੜੀ ਆਪਾਂ ਸਾਈ ਆਏ ਆਏ, ਇਹ ਧੱਕਾ ਨਹੀਂ ਕਰਦੇ
ਧੱਕੇ ਨਾਲ ਨਹੀਂ ਲਿਆਂਦਾ ਬੱਕਰੀ, ਮਰ ਜਾ, ਬੰਦ ਹੋ ਜਾ। ਉਹ ਵੇਚਣੀ ਨਹੀਂ ਜਾ ਸਾਢੇ ਪੱਚੀ ਦੀ, ਜਾ
ਉਹ ਤਾਂ ਜੇ ਆਪਾਂ ਨੂੰ ਪੁੱਗੂ ਨਹੀਂ, ਇਹ ਤਾਂ ਜ਼ਿਆਦੇ ਥੱਲੇ ਹੈ।
ਬਸ ਬਸ,
ਛੱਬੀ ਦੀ ਹੋ ਗਈ ਚਾਹੇ।
ਨਹੀਂ ਤੁਹਾਨੂੰ ਕਹਿਤਾ ਜੀ ਆਪਾਂ ਦੇਖੇ
ਹੈਂ, ਹੁਣ ਚੁੱਪ ਕਰ ਜਾ, ਵੇਚਤੀ ਵੇਚਤੀ,
ਹੋ ਗਈ ਹੋ ਗਈ
ਨਹੀਂ ਆਏ
ਹੈਂ ਵੇਚਤੀ।
ਹੋ ਗਈ ਹੋ ਗਈ ਹੋ ਗਈ,
ਨਹੀਂ, ਇਹਦਾ ਇਹਨੇ ਪਾਲੀ ਮਸਾ ਜੀ।
ਲੈ ਫਿਰ ਹੁਣ ਫਿਰੀ ਰੱਸਾ ਖਿੱਚੀ, ਮੈਂ ਤਾਂ ਆਉਂਦਾ ਨਹੀਂ ਤੇਰੇ ਲਵੇ, ਜ਼ੋਰ ਲੱਗ ਗਿਆ ਪੂਰਾ।
ਬਸ ਫਿਰ ਠੀਕ। ਰਾਜੂ ਆਖ ਮਾੜਾ ਜਿਹਾ ਇੱਧਰ।
ਠੀਕ ਹੈ ਯਾਰ, ਬੱਕਰੀ ਕਿਹੜਾ ਬਿਆਲੀ ਇੰਚ ਦੀ ਐ, ਬਿਆਲੀ ਇੰਚ ਦੀ ਨਹੀਂ ਹੈਗੀ ਇਹ।
ਰਾਜੂ ਇੱਕ ਪੱਠ ਵੇਖੀ, ਰਾਜੂ ਉਧਰ ਪੱਠ ਵੇਖੀ ਇੱਕ।
ਹਾਂ ਦੇ ਦੇ ਬਾਬਾ ਜੀ।
ਪੈਸੇ ਬਹੁਤ ਲੱਗ ਗਏ।
ਹਾਂ
ਸੌਦਾ ਹੋਇਆ ਨਹੀਂ, ਛੱਬੀ ਹਜ਼ਾਰ ਲਾਤਾ।
ਨਾ ਮੰਨੇ।